ਇਹਨਾਂ ਨੀਲੀਆਂ ਪੀਲੀਆਂ ਚਿੱਟੀਆਂ ਦਾ ਕਿਰਦਾਰ ਬਾਹਲਾ ਹੀ ਫਿੱਕਾ। ਇਹਨਾਂ ਤੋਂ ਨਿਕਾਏ ਉਹ ਹਯਾਰ ਨੂੰ ਕੀ ਕਰਦਾ, ਜਿਹਦਾ ਪੁੱਤ ਪੀਂਦਾ ਕਈ ਹਜ਼ਾਰ ਦਾ ਚਿੱਟਾ।
ਇੱਥੇ ਲਾ ਦੋ ਸਾਂ ਆਵੇ।
ਨਾ ਉਹ ਹਿੰਦੂਆਂ ਦਾ ਨਾ ਸਿੱਖਾਂ ਦਾ, ਪੱਗ ਬੰਨ੍ਹ ਕੇ ਲਾਉਂਦਾ ਜੋ ਟਿੱਕਾ ਏ। ਉਹ ਪੁੱਛ ਕੇ ਤੇਰੇ ਦੀ ਫਿਰ ਅੰਨ੍ਹਿਆਂ ਨੂੰ
ਇੱਥੇ ਲਾ ਲਾ ਇਹਦੇ ਗੇਟ।
ਵੀ ਛੱਡ ਕੇ ਲਾਇਓ ਲਾਂਘਾ, ਲਾਂਘਾ ਛੱਡ ਦਿਓ। ਗਾਂਹ ਕਰਦੇ ਗੱਡੀ, ਹਾਂ, ਹੋਰ ਕੰਮ ਨਹੀਂ ਹੈਗੀ।
ਦੇਖ ਕੇ।
ਜਾਣ ਦੀ ਪਹਿਲਾਂ ਪੈ ਜਾਂਦੀ ਇਹਨਾਂ ਨੂੰ। ਕੋਈ ਨਹੀਂ, ਮੋੜ ਦਾਂਗੇ।
ਮੋੜ ਦਾਂਗੇ।
ਮੁੜ ਜਾਣੀ ਯਾਰ।
ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਗੱਡੀਆਂ ਮੂਹਰੇ ਰੱਖਣੀਆਂ ਤੁਸੀਂ। ਸਾਰੇ ਪਿੰਡ ਹੀ ਕਢਾਇਓ ਨਾਲ, ਚੰਗਾ?
ਹਾਂਜੀ, ਠੀਕ ਹੈ ਜੀ।
ਗੱਡੀਆਂ ਮੂਹਰੇ ਰੱਖੋ, ਆਪਣੇ ਕੋਲ ਗੱਡੀਆਂ ਘੱਟ ਆ।
ਉਹੀ ਤਾਂ ਖੜਾ, ਉਹ ਲੈ ਗਿਆ।
ਵਧੀਆ।
ਹੈਗੀ, ਹੈਗੀ ਆ।
ਮੈਂ ਕਿਹਾ ਬਾਈ ਲਾਇਆ ਕਿਤੇ ਫੜ ਲੈ ਮੈਂ ਲਿਆ।
ਕੀ ਕਹਿੰਦੇ ਉਹ ਪਟਾ ਦੀਆਂ ਗਾਣੇ ਰੁਕਣਾ ਪਾਣੀ ਦਾ।
ਇਹ ਵੇਖੀ ਰੌਲਾ ਪਾਉਂਦਾ।
ਹਾਂ, ਹਾਂ, ਕੋਈ ਨਹੀਂ।
ਨਹੀਂ, ਫੇਰ ਆਇਆ ਨਹੀਂ ਜਾਣਾ।
ਅੰਦਰ ਆਇਓ ਸਾਰੇ, ਅੰਦਰ ਸੱਦ ਲਾ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀਰ ਆਪਣੇ ਹਲੇ ਖੜੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਆ, ਉਸੇ ਹਿਸਾਬ ਦੇ ਨਾਲ ਆਪਾਂ ਐਡਜਸਟ ਕਰ ਲਈਏ, ਤਾਂ ਕਿ ਸਮੇਂ ਦੀ ਬਹੁਤ ਘਾਟ ਹੈ ਤੇ ਆਪਾਂ ਇਹ ਸਮੇਂ ਦਾ ਪੂਰਾ ਲਾਹਾ ਲੈਣਾ। ਤੇ ਧੰਨਵਾਦੀ ਆ ਪਿੰਡ ਤਾਰੇ ਵਾਲੇ ਦੇ, ਕਿਉਂਕਿ ਕੱਲ ਹੀ ਨੌਜਵਾਨ ਮੁੰਡਿਆਂ ਦੇ ਨਾਲ ਸੰਪਰਕ ਹੋਇਆ ਸੀਗਾ, ਆ ਕੇ ਗਏ ਸੀਗੇ ਇੱਥੇ। ਤਾਂ ਜਿਵੇਂ ਸਾਰੇ ਪਿੰਡਾਂ ਦੇ ਵਿੱਚ ਹੀ ਇਹ ਉਤਸ਼ਾਹ ਏ ਕਿ ਲੋਕੀ ਉਡੀਕੀ ਜਾਂਦੇ ਆ, ਆਪਦੇ ਆਪ ਹੀ ਆਪਦੇ ਘਰ ਦਾ ਕਾਰਜ ਸਮਝ ਕੇ ਮੂਹਰੇ ਲੱਗੇ ਹੋਏ ਨੇ। ਸਿੱਖ ਸੰਗਤ, ਸਮੁੱਚੀ ਸਿੱਖ ਸੰਗਤ ਇਹਨੂੰ ਕੋਈ ਵੋਟਾਂ ਦੇ ਤੌਰ ਤੇ ਨਹੀਂ ਲੈ ਰਿਹਾ, ਇਹ ਵੋਟਾਂ ਦੇ ਤੌਰ ਤੇ ਲੈਣਾ ਵੀ ਨਹੀਂ ਚਾਹੀਦਾ। ਇਹ ਸਾਡਾ ਨਿੱਜੀ ਇੱਕ ਫਰਜ਼ ਬਣਦਾ ਕਿ ਉਸ ਪਰਿਵਾਰ ਦੇ ਸਨਮਾਨ ਵਾਸਤੇ ਅਸੀਂ ਵੀ ਇਕੱਠੇ ਹੋਈਏ, ਖੜੇ ਹੋਈਏ, ਜਿਹੜੇ ਪਰਿਵਾਰਾਂ ਨੇ ਸਾਡੀ ਲੱਥੀ ਹੋਈ ਪੱਗ ਸਾਡੀ ਕੌਮ ਦੇ ਸਿਰ ਤੇ ਰੱਖੀ ਸੀ। ਇੱਕ ਵਾਰੀ ਗੱਜ ਕੇ ਆਪਾਂ ਫਤਿਹ ਬੁਲਾਈਏ ਤੇ ਵਿਚਾਰਾਂ ਦੀ ਸਾਂਝ ਕਰੀਏ। ਮੈਂ ਵੀਰਾਂ ਨੂੰ, ਸੇਵਾਦਾਰਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ 5 ਕੁ ਮਿੰਟ, ਕੋਈ ਨਹੀਂ, ਆਪਾਂ ਪਾਣੀ ਵੀ ਸਾਰੇ ਜਣੇ ਪੀ ਲਾਂਗੇ, ਸਾਰੇ ਜਣੇ ਆਪਾਂ ਬਾਅਦ ਚ ਪਾਣੀ ਵਰਤਾ ਲਾਂਗੇ। ਪਹਿਲਾਂ ਆਪਾਂ ਭਾਈ ਸਾਹਿਬ ਦੇ ਵਿਚਾਰ ਆਪਾਂ ਸੁਣਨੇ ਹੈਗੇ ਆ ਤੇ ਗੱਜ ਵੱਜ ਕੇ ਆਪਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਸੁਭਾਗੇ ਆ ਕਿ ਉਹ ਪਰਿਵਾਰਾਂ ਦੇ ਵਾਰਸ ਆਪਣੇ ਕੋਲੇ ਆਏ ਆ, ਕੋਈ ਸਬੱਬ ਬਣਿਆ, ਅਕਾਲ ਪੁਰਖ ਦੀ ਕਿਰਪਾ ਹੋਈ ਆ, ਉਹਦਾ ਹੁਕਮ ਹੋਇਆ, ਆਪਾਂ ਨੂੰ ਉਹਨਾਂ ਦੇ ਪਰਿਵਾਰਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਉਹ ਜਿਹੜੀ ਬੇਨਤੀ ਲੈ ਕੇ ਆਏ, ਜਿਹੜੀਆਂ ਸਾਂਝਾਂ ਆਪਣੇ ਨਾਲ ਕਰਨੀਆਂ ਚਾਹੁੰਦੇ ਆ, ਤੇ ਸਾਰੇ ਵੀਰਾਂ ਨੇ ਆਪਾਂ ਪੂਰੇ ਧਿਆਨ ਦੇ ਨਾਲ ਉਹਨਾਂ ਨੂੰ ਸੁਣਨਾ। ਮੈਂ ਇਹ ਗੱਲ ਕਹਿਣਾ ਵੀ ਹੁੰਨਾ ਵੀ ਇਹ ਅਕਾਲ ਪੁਰਖ ਦੀ ਮਿਹਰ ਹੀ ਆ ਵੀ ਆਪਣੀ ਸਿੱਖ ਕੌਮ ਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ। ਉਹਨਾਂ ਪਰਿਵਾਰਾਂ ਦੇ ਥਰੂ ਹੀ ਉਹਨਾਂ ਦਾ ਬਹਾਨਾ ਬਣਿਆ, ਜਿਨ੍ਹਾਂ ਦਾ ਸਨਮਾਨ ਸਮੁੱਚੇ ਸਿੱਖ ਜਗਤ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਲੋਕ ਉਹਨਾਂ ਦਾ ਸੀਸ ਨਿਵਾਉਂਦੇ ਆ। ਮੈਨੂੰ ਲੱਗਦਾ ਵੀ ਜਿਹੜੇ ਉਹਨਾਂ ਨੇ ਸਾਡੇ ਲਈ ਕੰਮ ਕੀਤੇ ਨੇ, ਸਾਡੀ ਕੌਮ ਲਈ ਜਿਹੜਾ ਕੁਝ ਕੀਤਾ ਹੈ, ਆਪਾਂ ਸਾਰੇ ਜ਼ਿੰਦਗੀਆਂ ਉਹਨਾਂ ਦੇ ਕਰਜ਼ ਨਹੀਂ ਉਤਾਰ ਸਕਦੇ। ਤੇ ਮੈਂ ਉਸੇ ਵਾਸਤੇ ਆਪਣੇ ਨਗਰ ਦੇ ਵਿੱਚ ਪਹੁੰਚਣ ਵਾਸਤੇ ਸੁਖਦਰਸ਼ਨ ਸਿੰਘ ਜੀ ਆਪਣੇ ਅਗਵਾਨ, ਭਤੀਜੇ ਭਾਈ ਸੁਖਵਿੰਦਰ ਸਿੰਘ ਜੀ, ਬੜੀ ਮਾਫੀ ਚਾਹੁੰਦਾ ਮੈਂ, ਕਿਉਂਕਿ ਅਸੀਂ ਪਹਿਲਾਂ ਮਿਲੇ ਨਹੀਂ ਕਦੇ ਕਦੇ। ਮੈਂ ਕਹਿੰਦਾ ਵੀ ਆਪਾਂ ਸੁਣਿਆ ਵੀ ਨਹੀਂ, ਆਪਾਂ ਨੂੰ ਇਹ ਸੁਭਾਗ ਪ੍ਰਾਪਤ ਹੋਇਆ ਵੀ ਆਪਾਂ ਉਹਨਾਂ ਨੂੰ ਮਿਲ ਵੀ ਰਹੇ ਹਾਂ, ਦਰਸ਼ਨ ਵੀ ਕਰ ਰਹੇ ਹਾਂ। ਸੁਖਵਿੰਦਰ ਸਿੰਘ ਜੀ ਅਗਵਾਨ, ਭਤੀਜੇ ਭਾਈ ਸਤਵੰਤ ਸਿੰਘ ਜੀ ਤੇ ਭਾਈ ਕੇਹਰ ਸਿੰਘ ਜੀ, ਉਹਨਾਂ ਦੇ ਪੁੱਤਰ ਭਾਈ ਸਤਵੰਤ ਸਿੰਘ ਜੀ, ਉਹ ਆਪਣੇ ਚ ਆਏ। ਇੱਕ ਵਾਰੀ ਗੱਜ ਵੱਜ ਕੇ ਜੈਕਾਰਾ ਲਾਈਏ ਤੇ ਆਪਾਂ ਉਹਨਾਂ ਦੇ ਵਿਚਾਰ ਸੁਣਨੇ, ਉਹਨਾਂ ਨੂੰ ਬੁਲਾਵਾਂਗੇ। ਬੋਲੇ ਸੋ ਨਿਹਾਲ। ਤੇ ਮੈਂ ਬੇਨਤੀ ਕਰੂੰਗਾ ਭਾਈ ਸੁਖਵਿੰਦਰ ਸਿੰਘ ਜੀ ਅਗਵਾਨ, ਉਹ ਆ ਕੇ ਵਿਚਾਰਾਂ ਦੀ ਸਾਂਝ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਤਾਰੇਵਾਲ ਦੀ ਸੱਥ ਦੇ ਵਿੱਚ ਸ਼ਹੀਦਾਂ ਦੀ ਸੋਚ ਨੂੰ ਸਮਰਪਿਤ ਹੋ ਕੇ, ਸੋ ਇੱਕ ਵਾਰੀ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ, ਜਿਸ ਮਹਾਰਾਜ ਨੇ ਤਰਸ ਕਰਕੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਾਏ। ਸਾਡੇ ਭਾਗ ਚੰਗੇ, 40 ਸਾਲ ਬੀਤ ਗਏ ਤੇ ਦੁਬਾਰਾ ਜਿਹੜੀ ਸ਼ਹਾਦਤ ਦੀ ਸੋਚ ਆ, ਉਸ ਨੂੰ ਦੁਬਾਰਾ ਬੂਰ ਪੈਣਾ ਸ਼ੁਰੂ ਹੋਇਆ। ਸਾਨੂੰ 20 ਦਿਨ ਤੋਂ ਵੱਧ ਸਾਰੇ ਹਲਕੇ 'ਚ ਵਿਚਰਨ ਦਾ ਮੌਕਾ ਮਿਲਿਆ। ਆਪਾਂ ਮਾਝੇ ਦੀ ਧਰਤੀ ਤੋਂ ਆਏ ਆ। ਭਾਈ ਸਤਵੰਤ ਸਿੰਘ ਜੀ ਦਾ ਜਿਹੜਾ ਜੱਦੀ ਨਗਰ, ਉਹ ਪਿੰਡ ਅਗਵਾਨ ਕਰਤਾਰਪੁਰ ਕੋਰੀਡੋਰ, ਜਿੱਥੇ ਤੁਸੀਂ ਜਾਂਦੇ ਹੋਵੋਗੇ ਪਾਕਿਸਤਾਨ ਨੂੰ ਮਹਾਰਾਜ ਦੇ ਦਰਸ਼ਨ ਕਰਨ, ਉਸ ਦੇ ਨਜ਼ਦੀਕ ਹੀ ਹੈ। ਪਰ ਮੈਨੂੰ ਸਭ ਤੋਂ ਵੱਧ ਖੁਸ਼ੀ ਇੱਥੇ ਮਹਿਸੂਸ ਹੋਈ ਵੀ ਜਿਹੜੇ ਮਾਲਵੇ ਦੇ ਸਿੱਖ ਨੇ ਸਾਡੇ, ਉਹ ਸਿੱਖੀ ਪ੍ਰਤੀ ਸੁਹਿਰਦ ਤੇ ਸੁਚੇਤ ਨੇ। ਮਾਝੇ ਵਾਲੇ ਥੋੜੇ ਜਿਹੇ ਲੜਾਕੀ ਬਿਰਤੀ ਵਾਲੇ ਨੇ, ਪਰ ਮਾਲਵੇ ਵਾਲੇ ਜਿਹੜੇ ਸਿੰਘਾਂ ਦਾ ਮੈਂ ਸਤਿਕਾਰ, ਸਾਨੂੰ ਆਉਣ ਦੀ ਜ਼ਰੂਰਤ ਨਹੀਂ ਸੀ ਇੱਥੇ। ਸਾਨੂੰ ਇਹ ਇਕੱਠ ਦੱਸ ਰਹੇ ਨੇ। ਜਦੋਂ ਆਪਾਂ ਵੱਖ-ਵੱਖ ਨਗਰਾਂ 'ਚ ਜਾਂਦੇ ਆ, ਮੈਂ ਰਾਤ ਢਾਬ ਵਾਲਾ ਖਾਰਾ, ਮਿਸ਼ਰੀਵਾਲ, ਢੀਮਿਆਂ ਵਾਲੀ, ਬੀਲੇਵਾਲ, ਮਿੱਡੂਮਾਨ, ਇਹਨਾਂ ਨਗਰਾਂ ਨੇ, ਨਾਥੇਵਾਲ, ਇਹਨਾਂ ਨਗਰਾਂ ਨੇ ਸਮੁੱਚੇ ਰੂਪ ਦੇ ਵਿੱਚ ਇੱਕ ਮਤ ਇੱਕ ਹੋ ਕੇ ਮਤਾ ਹੀ ਪਾਸ ਕਰਤਾ ਵੀ ਜਿਹੜੀ ਇਹ ਚੋਣ ਆ, ਇਹ ਸਾਡੀ ਅਣਖ ਗੈਰਤ ਦਾ ਪ੍ਰਤੀਕ ਆ। ਤੇ ਆਪਾਂ ਅਣਖ ਗੈਰਤ ਵਾਲੇ ਲੋਕ ਆ। ਸਾਡਾ ਖੂਨ ਦੇ ਵਿੱਚ ਇੱਕ ਫਿਤਰਤ ਆ ਮਹਾਰਾਜ ਨੇ ਦਿੱਤੀ। ਪਰਿਆਂ ਦੇ ਵਿੱਚ ਕਿਤੇ ਬਾਪ ਦੀ ਪੱਗ ਲੱਥ ਜੇ ਤੇ ਪੁੱਤ ਉਨੀ ਦੇਰ ਤੱਕ ਘਰ ਨਹੀਂ ਆਉਂਦਾ ਜਿੰਨੀ ਦੇਰ ਤੱਕ ਬਦਲਾ ਨਾ ਲਏ, ਕਿਉਂਕਿ ਸਾਡੇ ਖੂਨ 'ਚ ਆ, ਇਹ ਮਹਾਰਾਜ ਨੇ ਸਾਨੂੰ ਦਿੱਤੀ ਆ ਦਾਤ। ਤੇ ਸਾਡਾ ਘਰ ਢਾਤਾ ਤੇ ਫਿਰ ਉਹਦੇ ਇਵਜ਼ ਦੇ ਵਿੱਚੋਂ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਾਤ ਦਿੱਤੀ ਸੀ, ਉਹ ਜੋ ਬਚਨ ਦਿੱਤੇ ਸੀ, ਉਹਨਾਂ ਬਚਨਾਂ ਨੂੰ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਜਿਨ੍ਹਾਂ ਨੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਖੜ੍ਹ ਕੇ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਘਰ ਢਾਇਆ ਸੀ, ਜਿਨ੍ਹਾਂ ਤੇਰੀ ਛਾਤੀ 'ਚ ਮੁੱਗ ਕੀਤੇ ਸੀ, ਮਹਾਰਾਜ ਸਾਨੂੰ ਏਡਾ ਬਲ ਬਖਸ਼ੀਂ, ਉਹਦੀ ਛਾਤੀ ਪਾੜ ਦਈਏ। ਤੇ ਫਿਰ ਪਾੜ ਵਿਖਾਈ। ਤੁਸੀਂ ਮਾਲਵੇ ਦੇ ਵਿੱਚ ਬਾਬਾ ਫਰੀਦ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਸ ਧਰਤੀ ਤੋਂ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ, ਜਿਹੜਾ ਸੰਘਰਸ਼ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭਿਆ ਸੀ, ਉਹ ਸੰਘਰਸ਼ ਦੇ ਵਿੱਚ ਭਾਈ ਸਾਹਿਬ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਸੁੱਖਾ ਜਿੰਦਾ, ਜਿਨ੍ਹਾਂ ਨੇ ਦੁਨੀਆ 'ਚ ਮਿਸਾਲ ਕੀਤੀ, ਟੀਸੀ ਵਾਲੇ ਬੇਰ ਲਾਏ ਨੇ। ਬਹੁਤਾਤ ਨੌਜਵਾਨ ਪੀੜ੍ਹੀ ਸੋਸ਼ਲ ਮੀਡੀਆ ਨਾਲ ਜੁੜੀ ਆ। ਜੇ ਦੁਨੀਆ ਦੇ ਵਿੱਚ ਹੁਕਮਰਾਨ ਗੋਲੀ ਨਾਲ ਮਰੀ ਹੈ ਤਾਂ ਇੰਦਰਾ ਗਾਂਧੀ ਮਰੀ ਹੈ। ਅੱਜ ਤੱਕ ਰਾਜਾ ਆਪਣੀ ਮੌਤ ਨਾਲ ਆਪ ਮਰਿਆ। ਇਹਨੂੰ ਇਹਦੀ ਕੀਤੀ ਦੀ ਸਜ਼ਾ ਫਖਰੇ ਕੌਮ ਆਪਣੇ ਯੋਧਿਆਂ ਨੇ ਦਿੱਤੀ ਹੈ। ਸੋ ਆਪਾਂ ਆਸ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮੁੱਚੇ ਨਗਰ ਦੇ, ਤਾਰੇਵਾਲ ਦੇ ਨਗਰ ਦੇ ਸਿੰਘਾਂ ਦੇ ਸਿਰ ਤੇ ਹੱਥ ਰੱਖ ਕੇ ਜੋ ਭਾਈ ਬੇਅੰਤ ਸਿੰਘ ਜੀ ਦੀ ਸੋਚ, ਸ਼ਹਾਦਤ ਦੀ ਸੋਚ, ਉਹ ਅੱਜ ਜਾਗਦੀ ਆ। ਜਿੰਨਾ ਸਾਹਮਣੇ ਇਕੱਠ ਆ, ਇਹ ਕੋਈ ਪਾਰਟੀ ਨਾਲ ਜੁੜੇ ਹੋਣਗੇ, ਪਿੰਡਾਂ 'ਚ ਜੁੜਦੇ ਨੇ ਲੋਕ, ਆਪਾਂ ਵੀ ਜੁੜਦੇ ਹੋਵਾਂਗੇ। ਪਰ ਜਿੱਥੇ ਸਾਡੀ ਅਣਖ ਗੈਰਤ ਦੀ ਗੱਲ ਆਉਂਦੀ ਆ, ਉੱਥੇ ਪੰਜਾਬੀ ਕਿਸੇ ਨਾਲ ਸਮਝੌਤਾ ਨਹੀਂ ਕਰਦੇ।
ਸਿਰਫ ਤੇ ਸਿਰਫ ਭਾਈ ਬੇਅੰਤ ਸਿੰਘ ਦੇ ਪੁੱਤਰ ਨੂੰ ਚੋਣ ਲੜਾਉਣ ਦਾ ਮੇਨ ਮੋਟਿਵ ਇਹ ਸੀ ਵੀ 40 ਸਾਲ ਬੀਤ ਚੁੱਕੇ ਨੇ, ਨਾ ਬਖਸ਼ਣਯੋਗ ਤੇ ਨਾ ਭੁੱਲਣਯੋਗ। ਜੋ ਕਾਰਾ ਉਸ ਸਮੇਂ ਦੀ ਹਕੂਮਤ ਦੀ ਕਾਂਗਰਸ ਸਰਕਾਰ ਤੇ ਫੌਜ ਦੇ ਜਰਨੈਲਾਂ ਨੇ ਕੀਤਾ, ਉਹ ਅੱਜ ਤੱਕ ਸਾਨੂੰ ਸਮਝ ਨਹੀਂ ਲੱਗੀ, ਉਹ ਸਾਡੇ ਸਵਾਲ ਦਾ ਜਵਾਬ ਨਹੀਂ ਦੇ ਸਕੇ। ਸੋ ਜਦੋਂ ਤੁਸੀਂ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਦੇ ਸਿਰ ਤੇ ਹੱਥ ਰੱਖ ਕੇ ਦੇਸ਼ ਦੀ ਪਾਰਲੀਮੈਂਟ, ਜਿਹਦੇ ਵਿੱਚ 140 ਕਰੋੜ ਲੋਕਾਂ ਦੀ ਚੋਣ ਹੋ ਕੇ 543 ਐਮਪੀ ਚੁਣੇ ਜਾਣੇ ਨੇ, ਜਿਹਦੇ ਵਿੱਚ ਪ੍ਰਧਾਨ ਮੰਤਰੀ ਨੇ ਵੀ ਬੈਠਿਆ ਹੋਣਾ, ਦੇਸ਼ ਦਾ ਗ੍ਰਹਿ ਮੰਤਰੀ ਬੈਠਾ ਹੋਣਾ, ਉਸ ਸੰਸਦ ਦੇ ਵਿੱਚ ਜਿਹਨੇ ਸਾਡਾ ਘਰ ਢਾਇਆ, ਉਹਦੇ ਵੀ ਖੂਨ ਵਾਲਾ ਕੋਈ ਇੱਕ ਜੀ ਰਾਹੁਲ ਗਾਂਧੀ ਜਾਂ ਉਹਦੀ ਮਾਂ ਬੈਠੀ ਹੋਏਗੀ। ਉਹਦੇ ਵਿੱਚ ਜਦੋਂ ਸਾਡਾ ਭਾਈ ਬੇਅੰਤ ਸਿੰਘ ਦਾ ਪੁੱਤਰ ਜਾ ਕੇ ਬੈਠੇਗਾ ਵੀ ਪੁੱਛੇਗਾ ਵੀ ਸਾਡਾ ਘਰ ਕਿਉਂ ਢਾਇਆ, ਮੇਰੇ ਬਾਪ ਤੇ ਮੇਰੇ ਭਰਾ ਜਿਹੜੇ ਭਾਈ ਬੇਅੰਤ ਸਿੰਘ ਦੇ ਨਾਲ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਨੂੰ ਕਿਉਂ ਸ਼ਹੀਦ ਕੀਤਾ ਗਿਆ। ਇਸ ਦੇ ਨਾਲ ਹੀ ਜਿਹੜੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਜਿਹੜੇ ਸਿੰਘ ਤੇ ਸਿੰਘਣੀਆਂ ਨਮਸਕਾਰ ਕਰਨ ਗਏ ਸੀ, ਉਹਨਾਂ ਨੂੰ ਕਿਉਂ ਸ਼ਹੀਦ ਕੀਤਾ ਗਿਆ। ਜਦੋਂ ਉਹਨਾਂ ਸਿੱਖ ਲੜਾਈ ਲੜਨਾ ਜਾਣਦੇ ਨੇ, ਇਹ ਸਾਨੂੰ ਕੌਮ ਦੇ ਵਿੱਚ ਇਸ ਤਰ੍ਹਾਂ ਦਰਕਾਰਦੇ ਨੇ ਵੀ ਅੱਤਵਾਦੀ ਨੇ, ਇਹ ਖਾੜਕੂਵਾਦ ਲਿਆਉਣਗੇ। ਇਹਨਾਂ ਦੀ ਸੋਚ ਹੈ ਸਰਕਾਰਾਂ ਦੇ ਜਿਹੜੇ ਵਿੱਚ ਜਿਹੜੇ ਬੇਅੰਤ ਬੁੱਚੜ ਵਰਗੇ ਦੇ ਮੁੰਡੇ ਨੇ, ਉਹ ਬੋਲਦੇ ਨੇ। ਪਰ ਮੈਂ ਇੱਕ ਤੁਹਾਨੂੰ ਕਲੀਅਰ ਗੱਲ ਦੱਸਣੀ ਚਾਹੁੰਦਾ ਹਾਂ, ਦੁਨੀਆ ਦੇ ਵਿੱਚ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸੁੱਖਾ ਜਿੰਦਾ, ਸੰਤ ਬਾਬਾ ਜਰਨੈਲ ਸਿੰਘ ਛੇ ਜਿਹੜੇ ਦੁਨੀਆ ਦੇ ਸਭ ਤੋਂ ਵੱਡੇ ਪੰਥ ਦੇ ਵਿੱਚ ਪ੍ਰਵਾਨਿਤ ਪਰਿਵਾਰ ਨੇ, ਇਹਨਾਂ ਦੇ ਰੈਕਡ ਚੈੱਕ ਕਰ ਲਏ ਜਾਣ। ਜੇ ਕ੍ਰਿਮੀਨਲ ਬੰਦੇ ਸੀ ਇਹ, ਸਰਕਾਰ ਉਹਨੂੰ ਹੀ ਨੌਕਰੀ 'ਚ ਲਿਆਉਂਦੀ ਹੈ ਜੇ ਉਹਦਾ ਰੈਕਡ ਸਹੀ ਹੋਊਗਾ। ਇਹ ਕੋਈ ਗੈਂਗਸਟਰ ਨਹੀਂ ਸੀ, ਇਹ ਆਮ ਘਰਾਂ ਦੇ ਮੁੰਡੇ ਸੀ, ਆਪਾਂ ਆਮ ਘਰਾਂ ਚੋਂ ਨਿਕਲੇ ਆ। ਜੇ ਸਾਡਾ ਘਰ ਉਹਨਾਂ ਨੇ ਢਾਇਆ, ਫਿਰ ਆਪਾਂ ਨੇ ਉਹਨੂੰ ਢਾਇਆ। ਹਾਲਾਤ ਸਰਕਾਰਾਂ ਪੈਦਾ ਕਰਦੀਆਂ ਨੇ ਤੇ ਕਰ ਰਹੀਆਂ ਨੇ। ਤੁਸੀਂ ਸਮਝੋ ਕਿੱਡੀਆਂ ਸਾਜ਼ਿਸ਼ਾਂ ਦੇ ਤਹਿਤ ਅੱਤਵਾਦ ਦੇ ਦੌਰਾਨ ਸਾਡੀ ਇੱਕ ਪੀੜ੍ਹੀ ਖਤਮ ਕਰ ਦਿੱਤੀ। ਇੱਥੇ ਹੀ ਬਸ ਨਹੀਂ, ਇੱਕ ਪੀੜ੍ਹੀ ਨਸ਼ੇ 'ਚ ਲਾ ਦਿੱਤੀ ਸਾਡੀ। ਤੀਸਰੀ ਪੀੜ੍ਹੀ ਜ਼ਿਮੀਂਦਾਰ ਆਪਾਂ ਬੈਠੇ ਆ, 25-25 ਲੱਖ ਰੁਪਈਆ ਲਾ ਕੇ ਜ਼ਮੀਨਾਂ ਬੈਂਕਾਂ ਨੂੰ ਪਲੱਜ ਕਰਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਬਹਿ ਗਏ। ਕਿੱਥੋਂ ਲਿਆਵਾਂਗੇ ਪੁੱਤ? ਕਿੱਥੋਂ ਪੈਦਾ ਹੋਣਗੇ ਸੁੱਖੇ ਜਿੰਦੇ, ਸਤਵੰਤ ਬੇਅੰਤ ਵਰਗੇ? ਇਸ ਗੱਲ ਨੂੰ ਸਮਝੀਏ। ਸਾਰੇ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਇੱਥੋਂ ਸਤਿਕਾਰਯੋਗ ਇਲੈਕਸ਼ਨ ਲੜ ਰਹੇ ਨੇ ਤੇ ਲੜਨੀ ਚਾਹੀਦੀ ਆ ਉਹਨਾਂ ਨੂੰ। ਇਸ ਵਾਰ ਆਪਾਂ ਸਮੁੱਚੇ ਰੂਪ 'ਚ ਇਹ ਗੱਲ ਕਹਿ ਸਕਦੇ ਆ ਵੀ ਤੁਸੀਂ ਦੁਬਾਰਾ 2.5 ਸਾਲ ਨੂੰ ਐਮਐਲਏ ਵੀ ਬਣ ਜਾਓਗੇ, ਮੰਤਰੀ ਵੀ ਤੁਹਾਨੂੰ ਬਣਾ ਦਾਂਗੇ, ਪਰ ਇਸ ਵਾਰ ਸਾਡੀ ਜਿਹੜੀ ਅਣਖ ਗੈਰਤ ਦੀ ਗੱਲ ਆ, ਸਾਨੂੰ 40 ਸਾਲ ਬੀਤ ਚੁੱਕੇ ਨੇ, ਸਾਨੂੰ ਅੱਜ ਤੱਕ ਇਹ ਸਮਝ ਹੀ ਨਹੀਂ ਆ ਰਹੀ। ਸੋ ਜਿੰਨੇ ਵੀ ਤੁਸੀਂ ਸਾਥ ਦੇ ਵਿੱਚ ਜੁੜ ਕੇ ਬੈਠੇ ਹੋ, ਅੰਦਰੋਂ ਆਪਾਂ ਸਾਰੇ 1 ਜੂਨ ਨੂੰ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਸਰਬਜੀਤ ਸਿੰਘ ਜੀ ਖਾਲਸਾ ਦਾ ਚੋਣ ਨਿਸ਼ਾਨ ਗੰਨਾ ਤੇ ਕਿਸਾਨ, ਜੋ ਦੂਸਰੀ ਨੰਬਰ ਮਸ਼ੀਨ ਤੇ ਚੌਥੇ ਨੰਬਰ ਦਾ ਬਟਨ, ਉਹਨੂੰ ਨੱਪ ਕੇ ਆਪਾਂ ਜਿੱਤ ਵਾਲੇ ਪਾਸੇ ਲੈ ਕੇ ਜਾਣਾ। ਬੈਠੇ ਨੇ ਭਾਈ ਕੇਹਰ ਸਿੰਘ ਜੀ ਦੇ ਸੁਪੁੱਤਰ, ਖੂਨ ਦੇ ਜਾਏ ਭਾਈ ਸਤਵੰਤ ਸਿੰਘ ਜੀ, ਜਿੱਡੇ ਅੱਜ ਇੱਕ ਐਮਐਲਏ ਦਾ ਪੀਏ ਹੋ ਜਾਣਾ, ਇੱਕ ਗਨਮੈਨ ਹੋ ਜਾਣਾ, ਉਹ ਸਾਰਾ ਪਿੰਡ ਖਰੀਦ ਸਕਦਾ ਹੈ। ਆਮ ਘਰਾਂ 'ਚ ਅੱਜ ਵੀ ਰਹਿ ਰਹੇ ਆਪਾਂ, ਕੋਈ ਸਾਡੇ ਕੋਲ 1.5-1.5 ਕਰੋੜ ਦੀਆਂ ਮਰਸਡੀਆਂ ਗੱਡੀਆਂ ਨਹੀਂ ਆ। ਜਿੱਦਾਂ ਆਮ ਸਿੱਖ ਸਾਡੇ ਰਹਿ ਰਹੇ ਨੇ ਗੱਡੀਆਂ ਦੇ ਵਿੱਚ, ਉਵੇਂ ਦਾ ਹੀ ਸਾਡਾ ਰਹਿਣਾ ਬਹਿਣਾ ਹੈ। ਸੋ ਐਮਪੀ ਬਣ ਕੇ ਆਪਾਂ ਕੋਈ ਸਰਕਾਰ ਦੀਆਂ ਗੱਡੀਆਂ ਦੇ ਝੰਡੇ ਨਹੀਂ ਝੂਲਣੇ ਅੱਡੇ। ਸਾਨੂੰ ਜੋ ਮਹਾਰਾਜ ਨੇ ਵਡਿਆਈ ਦਿੱਤੀ ਹੈ, ਉਹਦੇ ਸਾਹਮਣੇ ਤੁੱਛ ਚੀਜ਼ਾਂ ਨੇ। ਸਿਰਫ ਸਾਡੀ ਮੁੱਛ ਦਾ ਸਵਾਲ ਹੈ ਵੀ ਆਪਾਂ ਉੱਥੇ ਬੈਠ ਕੇ ਤੈਨੂੰ ਦੱਸਣਾ ਚਾਹੁੰਦੇ, ਤੂੰ ਜਿਨ੍ਹਾਂ ਨੂੰ ਮਾਰਦੇ ਹੋ ਇਹ ਫਿਰ ਜੀਂਦੇ ਨੇ। ਇਸ ਕਰਕੇ ਸਮੁੱਚੇ ਨਗਰ ਦੇ ਚਰਨਾਂ 'ਚ ਆਪਾਂ ਬੇਨਤੀ ਤੇ ਅਪੀਲ ਲੈ ਕੇ ਆਏ ਆ, ਤੁਸੀਂ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੂੰ ਆਪਣਾ ਵੋਟ ਪਾ ਕੇ ਸਾਰੀਆਂ ਸੰਗਤਾਂ ਪਿੰਡ ਦੇ ਵਿੱਚ ਆਪਣਾ ਸਹਿਚਾਰਾ ਹੋਣਾ ਬਹੁਤ ਜ਼ਰੂਰੀ ਆ। ਤੇ ਹਰ ਗੱਲ ਲੜਾਈ ਮਸਲੇ ਦਾ ਹੱਲ ਨਹੀਂ ਹੁੰਦੀ। ਜਿੰਨੇ ਵੀ ਇੱਥੋਂ ਤੁਹਾਡੇ ਪਾਰਟੀਆਂ ਦੇ ਹੋਣਗੇ, ਉਹਨਾਂ ਨੂੰ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਇਸ ਵਾਰ ਆਪਾਂ ਆਪਣੀ ਵੋਟ ਭਾਈ ਬੇਅੰਤ ਸਿੰਘ ਦੇ ਪੁੱਤਰ ਨੂੰ ਦੇਣੀ ਹੈ। ਆਪਾਂ ਲਾਸਟ ਨਗਰ ਚੋਂ ਆਏ ਆ ਤੇ ਜਦੋਂ ਇੱਥੋਂ ਤੱਕ ਆਉਂਦੇ ਆ, ਘੱਟ ਤੋਂ ਘੱਟ ਜਿਹੜੇ ਨੌਜਵਾਨ ਵੀਰ ਇੰਨੀ ਗਰਮੀ 'ਚ ਮੋਟਰਸਾਈਕਲਾਂ ਤੇ, ਇਹ ਕੋਈ ਪੈਸੇ ਦੇ ਕੇ ਨਹੀਂ ਆਏ। ਜਿੰਨੀਆਂ ਗੱਡੀਆਂ ਨਾਲ ਆਈਆਂ, ਕਿਸੇ ਨੇ ਪੈਸਾ ਨਹੀਂ ਕਿਸੇ ਤੋਂ ਲਿਆ। ਇਹ ਸਿਰਫ ਇੱਕ ਦਸਤਾਰ ਜਿਹੜੀ ਸਾਡੀ ਉੱਚੀ ਕੀਤੀ ਹੈ ਯੋਧਿਆਂ ਨੇ, ਉਹਨੂੰ ਸਮਰਪਿਤ ਹੋ ਕੇ ਆਏ ਨੇ। ਸੋ ਮੈਂ ਅਖੀਰ ਦੇ ਵਿੱਚ ਪਿੰਡ ਤਾਰੇਵਾਲ ਦੀ ਸੱਥ ਦੇ ਵਿੱਚ ਜਿੰਨੇ ਬਜ਼ੁਰਗ, ਸਾਡੇ ਵੀਰ, ਨੌਜਵਾਨ ਬੱਚੇ ਜੁੜ ਕੇ ਬੈਠੇ ਨੇ, ਨੌਜਵਾਨ ਪੀੜ੍ਹੀ ਕੋਲ ਇੱਕ ਸਭ ਤੋਂ ਵੱਡਾ, ਮਹਾਰਾਜ ਨੇ ਤੁਹਾਨੂੰ ਇੱਕ ਬਲ ਦਿੱਤਾ, ਸੋਸ਼ਲ ਮੀਡੀਆ ਤੇ ਜਿਹੜੀ ਗੱਲ ਆ ਉਹਨੂੰ ਵੱਧ ਤੋਂ ਵੱਧ ਪ੍ਰਚਾਰਿਆ ਜਾਵੇ ਵੀ ਭਾਈ ਬੇਅੰਤ ਸਿੰਘ ਦਾ ਪੁੱਤਰ ਇੱਥੋਂ ਚੋਣ ਲੜ ਰਹੇ ਨੇ। ਸੱਥਾਂ ਚੁਰਾਹਿਆਂ ਦੇ ਵਿੱਚ ਇਹ ਗੱਲ ਜਾਣੀ ਚਾਹੀਦੀ ਆ। ਸੋ ਅਖੀਰ ਦੇ ਵਿੱਚ ਇੰਨੀ ਗਰਮੀ ਦੇ ਵਿੱਚ ਤੁਸੀਂ ਜੁੜ ਕੇ ਬੈਠੇ ਹੋ, ਸਮੁੱਚੇ ਪ੍ਰਬੰਧਕ ਜਨ ਤੇ ਸਮੁੱਚੇ ਨਗਰ ਦਾ ਆਪਾਂ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਨੂੰ ਟਾਈਮ ਦਿੱਤਾ ਆਪਣੇ ਕੀਮਤੀ ਸਮੇਂ ਚੋਂ। ਸੋ ਮੈਂ ਸਮੁੱਚੇ ਪ੍ਰਬੰਧ ਜਨ ਦਾ ਧੰਨਵਾਦ ਕਰਕੇ ਇੱਥੇ ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੋ, ਇੱਕ ਬੇਨਤੀ ਨਾਲ ਹੋਰ ਕਰਨੀ ਆ, ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਪਾਂ ਨੂੰ ਸਮਾਂ ਦਿੱਤਾ। ਕੱਲ ਨੂੰ ਆਪਣਾ ਬਾਘੇ ਪੁਰਾਣੇ ਤੋਂ ਨਿਹਾਲ ਸਿੰਘ ਵਾਲਾ ਰੋਡ ਸ਼ੋਅ ਹੋਣਾ, ਮੋਟਰਸਾਈਕਲ, ਕਾਰਾਂ, ਜੋ ਵੀ ਵੀਰ ਹੈਗੇ ਨੇ ਆਪਣੇ, ਆਪਾਂ ਵੱਧ ਤੋਂ ਵੱਧ ਉਹਦੇ ਵਿੱਚ ਹੁੰਗਾਰਾ ਭਰੀਏ। ਆਪਾਂ ਆਪ ਵੀ ਚੱਲੀਏ, ਨਾਲ ਦੇ ਪਿੰਡਾਂ ਦੇ ਵਿੱਚੋਂ ਹੋਰ ਵੀ ਹੈਗੇ ਨੇ, ਉਹਨਾਂ ਵੀਰਾਂ ਨੂੰ ਵੀ ਆਪਾਂ ਲੈ ਕੇ ਚੱਲੀਏ। ਕੱਲ ਨੂੰ 9 ਵਜੇ ਬਾਘੇ ਪੁਰਾਣੇ ਦਾਣਾ ਮੰਡੀ ਕੋਟਕਪੂਰਾ ਰੋਡ ਤੇ ਉਹ ਰੋਡ ਸ਼ੋਅ ਹੋਣਾ ਹੈ। ਉਹਦੇ ਵਿੱਚ ਸਾਰੇ ਵੀਰ ਆਪਣੇ ਆਪ ਹੀ ਆਪਾਂ ਸੇਵਾ ਲਈਏ ਤੇ ਹੋਰਾਂ ਵੀਰਾਂ ਨੂੰ ਵੀ ਦੱਸੀਏ, ਆਪਾਂ ਉਹ ਰੋਡ ਦੇ ਵਿੱਚ ਵੀ ਸ਼ਾਮਲ ਹੋਈਏ ਤੇ ਹੋਰਾਂ ਵੀਰਾਂ ਨੂੰ ਵੀ ਉਹਦੇ ਬਾਰੇ ਦੱਸੀਏ। ਤੇ ਇਸ ਤੋਂ ਅੱਗੇ ਸ਼ਹੀਦ ਭਾਈ ਕੇਹਰ ਸਿੰਘ ਜੀ, ਉਹਨਾਂ ਦੀ ਕੁਰਬਾਨੀ, ਉਹਨਾਂ ਦਾ ਪਰਿਵਾਰ ਵੀ ਇੱਥੇ ਆਇਆ, ਉਹਨਾਂ ਦੇ ਸੁਪੁੱਤਰ ਭਾਈ ਸਤਵੰਤ ਸਿੰਘ ਜੀ, ਉਹ ਵੀ ਆਪਣੇ ਨਗਰ ਦੇ ਵਿੱਚ ਪਹੁੰਚੇ ਆ ਤੇ ਮੈਂ ਉਹਨਾਂ ਨੂੰ ਬੁਲਾਉਣਾ ਚਾਹੁੰਦਾ ਮਾਈਕ ਤੇ, ਤੇ ਗੱਜ ਕੇ ਜੈਕਾਰਾ ਲਾਇਓ ਉਹੀ ਜੋਸ਼ ਦੇ ਨਾਲ, ਜਿਹੜੇ ਜੋਸ਼ ਦੇ ਨਾਲ ਉਹਨਾਂ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਜੋਸ਼ ਦੇ ਨਾਲ ਸਾਡੇ ਸੰਘਰਸ਼ ਚੱਲਦੇ ਆ, ਉਸੇ ਜੋਸ਼ ਦੇ ਨਾਲ ਜੈਕਾਰਾ ਲਾਉਣਾ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਸ਼ਹੀਦ ਭਾਈ ਕੇਹਰ ਸਿੰਘ ਜੀ ਦੇ ਸੁਪੁੱਤਰ ਭਾਈ ਸਤਵੰਤ ਸਿੰਘ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਪਤਾ ਹੀ ਹੈ ਕਿ 1 ਤਰੀਕ ਨੂੰ ਪਾਰਲੀਮੈਂਟ ਦੇ ਇਲੈਕਸ਼ਨ ਹੋਣੇ ਨੇ ਤੇ 1 ਤਰੀਕ ਤੋਂ ਤੁਸੀਂ ਦਰਬਾਰ ਸਾਹਿਬ ਤੇ ਅਕਾਲ ਤਖਤ ਦਾ ਵੀ ਉਹ ਧਿਆਨ ਕਰਕੇ ਤੁਸੀਂ ਵੋਟਾਂ ਪਾਣੀਆਂ ਨੇ, ਜਿਸ ਨੂੰ ਢਹਿ ਢੇਰੀ ਕਰ ਦਿੱਤਾ ਸੀ ਤੇ ਸਾਡੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਲੱਗੀਆਂ ਸਨ ਤੇ ਉਸ ਦਾ ਬਦਲਾ ਉਹਨਾਂ ਨੇ ਉਹ ਆਪਣੇ ਸਿਰ ਤੇ ਚੜ੍ਹਿਆ ਹੋਇਆ ਕਰਜ਼ਾ ਉਹਨਾਂ ਨੇ ਉਹ 31 ਅਕਤੂਬਰ ਨੂੰ ਉਤਾਰ ਦਿੱਤਾ ਸੀ। ਤੇ ਅੱਜ ਫੇਰ ਤੁਹਾਨੂੰ ਇੱਕ ਵੰਗਾਰ ਹੈ ਕਿ ਤੁਹਾਡੇ ਉੱਤੇ ਵੀ 31 ਅਕਤੂਬਰ ਤੋਂ ਬਾਅਦ ਦਾ ਕਰਜ਼ਾ ਚੜ੍ਹਿਆ ਹੋਇਆ ਹੈ। ਅੱਜ ਭਾਈ ਬੇਅੰਤ ਸਿੰਘ ਜੀ ਦਾ ਮੁੰਡਾ ਭਾਈ ਸਰਬਜੀਤ ਸਿੰਘ ਜੀ ਖਾਲਸਾ ਖੜੇ ਹਨ। ਤੁਸੀਂ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣਾ ਕਰਜ਼ਾ ਉਤਾਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਕੇਹਰ ਸਿੰਘ ਜੀ ਦੇ ਸੁਪੁੱਤਰ ਭਾਈ ਸਤਵੰਤ ਸਿੰਘ ਜੀ। ਤਾਂ ਵੀਰੋ, ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ ਕਿ ਇਹ ਪ੍ਰਮਾਤਮਾ ਦੇ ਵੱਲੋਂ, ਅਕਾਲ ਪੁਰਖ ਦੇ ਵੱਲੋਂ ਹੀ ਇਹ ਵਰਤਾਰੇ ਵਰਤਦੇ ਨੇ ਕਿ ਕਦੇ-ਕਦੇ ਹੀ ਹੁੰਦਾ ਹੈ ਜਦੋਂ ਆਪਾਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਦਾ, ਨਹੀਂ ਤਾਂ ਹਰੇਕ ਵਾਰੀ ਆਪਣੇ ਨਾਲ ਇਹੀ ਹੋਇਆ, ਜਦੋਂ ਵੀ ਕੌਮ ਨੂੰ ਆਪਾਂ ਇਕੱਠੇ ਕਰਨ ਦਾ ਮੌਕਾ ਬਣਦਾ, ਉਦੋਂ ਆਪਾਂ ਉਹਨਾਂ ਨਹੀਂ ਖੜ ਪਾਉਂਦੇਗੇ ਜਿਹੜੇ ਇਕੱਠੇ ਕਰਦੇ ਨੇ, ਫਿਰ ਆਪਾਂ ਪਛਤਾਉਂਦੇ ਰਹਿ ਜਾਂਦੇ ਹਾਂ। ਸਹੀ ਹੈਗਾ ਕਿ ਨਹੀਂ ਹੈਗਾ ਵੀਰੋ? ਤਾਂ ਐਤਕੀ ਆਪਾਂ ਸਾਰੀ ਕੌਮ ਇੱਕ ਮੁੱਠ ਹੋਈਏ ਤੇ ਆਪਾਂ ਸਾਰੀ ਦੁਨੀਆ ਦੇ ਵਿੱਚ ਉਹ ਸੁਨੇਹਾ ਦਈਏ ਜਿਹੜੇ ਉਹ ਸਾਨੂੰ ਅੱਤਵਾਦੀ ਕਹਿ ਕਹਿ ਕੇ ਬੁਲਾਉਂਦੇ ਨੇ ਕਿ ਉਹ ਸਾਡੇ ਤੇ ਜ਼ੁਲਮ ਹੋਏ ਸੀ, ਅਸੀਂ ਉਹਨਾਂ ਜ਼ੁਲਮਾਂ ਦਾ ਬਦਲਾ ਲੈਣ ਵਾਸਤੇ ਆਏ ਸੀ। ਜਿਹੜੇ ਪੰਜਾਬ ਦੇ ਲੋਕ ਆ ਸਾਰੇ ਉਹਨਾਂ ਪਰਿਵਾਰਾਂ ਦਾ ਸਨਮਾਨ ਕਰਦੇ ਆ ਜਿਨ੍ਹਾਂ ਨੂੰ ਉਹ ਲੋਕ ਅੱਤਵਾਦੀ ਕਹਿੰਦੇ ਸੀ। ਤੇ ਜੇ ਆਪਾਂ ਇਹ ਸੁਨੇਹਾ ਸਾਰੀ ਦੁਨੀਆ 'ਚ ਦੇਣਾ ਚਾਹੁੰਦੇ ਆ ਤਾਂ ਆਪਾਂ ਨੂੰ ਉਹਨਾਂ ਸ਼ਹੀਦ ਪਰਿਵਾਰਾਂ ਦੇ ਨਾਲ ਅੱਜ ਖੜਨਾ ਚਾਹੀਦਾ। ਉਹਨਾਂ ਦੇ ਸਨਮਾਨ 'ਚ ਮੈਨੂੰ ਲੱਗਦਾ ਜਿੰਨਾ ਕੁਝ ਮਰਜ਼ੀ ਕਰ ਲਈਏ ਆਪਾਂ, ਆਪਾਂ ਉਹਨਾਂ ਦਾ ਕਰਜ਼ਾ ਨਹੀਂ ਲਾਹ ਸਕਦੇ। ਤੇ ਇੱਕ ਵਾਰੀ ਗੱਜ ਕੇ ਫਤਿਹ ਬੁਲਾਓ। ਤੇ ਕੱਲ ਨੂੰ ਰੋਡ ਸ਼ੋਅ ਦੇ ਵਿੱਚ ਜਿਹੜਾ ਬਾਘੇ ਪੁਰਾਣੇ ਦਾਣਾ ਮੰਡੀ ਕੋਟਕਪੂਰਾ ਰੋਡ ਤੇ ਹੋਣਾ, ਉਹਦੇ ਵਿੱਚ ਵੀ ਆਪਾਂ ਹਾਜ਼ਰੀ ਭਰੀਏ। ਸਵੇਰੇ 9 ਵਜੇ ਆਪਾਂ ਉੱਥੇ ਇਕੱਠੇ ਹੋਵਾਂਗੇ ਤੇ ਉੱਥੇ ਵੀ ਚੱਲਣਾ। ਇਸ ਤੋਂ ਬਾਅਦ ਪਿੰਡ ਸਿੰਘਾਂ ਵਾਲੇ ਆਪਾਂ ਪਹੁੰਚਣਾ ਹੈਗਾ। ਜਿਹੜੇ ਵੀ ਵੀਰ ਨਾਲ ਜਾ ਸਕਦੇ ਆ ਉਹ ਵੀ ਜ਼ਰੂਰ ਨਾਲ ਚੱਲੋ ਤਾਂ ਕਿ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਕਾਫਲਾ ਵੱਡਾ ਕਰਦੇ ਜਾਈਏ। ਇੱਥੋਂ ਵੀਰ ਜੀ ਹੈਗੇ ਨੇ ਆਪਣੇ ਬਹੁਤ ਸਾਰੇ ਨੌਜਵਾਨ ਵੀਰ ਕੱਲ ਸਾਨੂੰ ਮਿਲੇ ਸੀ, ਉਹਨਾਂ ਨੇ ਸੋਸ਼ਲ ਮੀਡੀਆ ਦੇ ਵਿੱਚ ਆਪਣੇ ਨੰਬਰ ਐਡ ਕਰਾਏ ਆ, ਉਹਨਾਂ ਨਾਲ ਜੁੜ ਕੇ ਆਪਾਂ ਗਾਂਹ ਹੋਰ ਪ੍ਰਚਾਰ ਕਰੀਏ, ਉਹਨਾਂ ਨਾਲ ਵੀ ਸੰਪਰਕ ਕਰੋ ਤੇ ਆਪਾਂ ਅਖੀਰ ਦੇ ਉੱਤੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।